ਹਾਂਜੀ ਦੋਸਤੋ, ਕਿੱਦਾਂ ਪਰ ਸਾਰੇ? ਧੰਨਵਾਦ ਤੁਹਾਡਾ ਚੈਨਲ ਨੂੰ ਸਪੋਰਟ ਕਰਨ ਲਈ।
ਚਲਾ ਚਲਾ ਲੈ ਚਲਾ ਚਲਾ ਚਲਾ।
नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਸਾਨੂੰ ਡਿਪੂ ਤੋਂ ਮਿਲੀ ਆ ਖੰਡ, ਪੰਜਾਹ ਸਰੋਂ ਦਾ ਤੇਲ, ਉਹ 'ਚ ਬਾਜਰੀ ਬਾਜਰੀ ਤੇ ਕਣਕ ਗੱਟੇ 'ਚ। ਅਸੀਂ ਗਰੀਬ ਬੰਦੇ ਆ, ਆਹ ਰਾਸ਼ਨ।
ਡੀਪੂ ਵਾਲਾ ਰਾਸ਼ਨ।
ਖਾਵਾਂਗੇ।
ਡੀਪੂ ਵਾਲਾ ਰਾਸ਼ਨ ਕਿਹਨੂੰ ਕਿਹਨੂੰ ਕਿਵੇਂ ਮਿਲਦਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਖਾਈਏ।
ਬਾਕੀ ਇਹ ਕਿਹੜੀ ਸ਼ਰਮ ਵਾਲੀ ਗੱਲ ਆ, ਡੀਪੂ ਵਾਲਾ ਰਾਸ਼ਨ ਤਾਂ ਗਰੀਬ ਜਨਤਾ ਨੂੰ ਮਿਲਦਾ ਹੀ ਆ, ਉਹਦੇ ਚ ਅਸੀਂ ਵੀ ਆਉਨੇ ਆ।
ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਘਰ ਵਾਲਾ ਤੁਹਾਨੂੰ ਇੰਨਾ ਦਿਖਾਉਂਦਾ ਕਿ ਤੁਸੀਂ ਹਜੇ ਵੀ ਗਰੀਬ ਹੋ? ਕੀ ਗੱਲ, ਤੁਹਾਨੂੰ ਨੈਟ ਤੋਂ ਪੈਸਾ ਨਹੀਂ ਬਣਦਾ ਹੈਗਾ? ਮੈਨੂੰ ਸਾਲੀ ਇਹ ਗੱਲ ਨਹੀਂ ਸਮਝ ਆਉਂਦੀ ਵੀ ਤੁਹਾਡਾ ਘਰ ਵਾਲਾ ਪੈਸਿਆਂ ਲਈ ਤੁਹਾਨੂੰ ਦਿਖਾਉਂਦਾ ਜਾਂ ਸਾਡੇ ਵਰਗਿਆਂ ਦਾ ਪਰਚਾਵਾ ਕਰਨ ਨੂੰ। ਨਾ ਨਾ, ਜਿਹੜਾ ਤੁਸੀਂ ਕਹਿੰਦੇ ਹੋ ਵੀ ਤੁਸੀਂ ਗਰੀਬ ਹੋ, ਤੁਸੀਂ ਗਰੀਬ ਨਹੀਂ ਹੈਗੇ, ਤੁਸੀਂ ਹੋ ਕਲੰਨ।
ਔਰ ਸਾਰੇ ਕਲਨ ਫੁੱਦੀ ਫੁੱਦੂ ਬੰਦੇ ਆ।
ਬਿਲਕੁਲ ਸਹੀ ਗੱਲ ਆ ਤੁਹਾਡੀ ਇਹ ਮਾਨ ਸਾਹਿਬ। ਖਾ ਖਾ ਏਡੀਆਂ ਦੇਹਾਂ ਪਾਲੀਆਂ ਨੇ, ਕੰਮ ਕੁਮ ਕਰ ਲਿਆ ਕਰੋ। ਰੁਜ਼ਗਾਰ ਦੇ ਸਾਧਨ ਥੋੜੇ ਹੀ ਨੇ, ਘਰੇ ਸੂਟ ਸਿਉਂ ਲਿਆ ਕਰ, ਹੋਰ ਵੀ ਕੁੜੀਆਂ ਇੰਨਾ ਕਮਾਈ ਕਰਦੀਆਂ ਹੀ ਨੇ। ਉਹ ਤੁਸੀਂ ਸੈਲੀਬ੍ਰਿਟੀਆਂ ਵਾਲੀ ਫੀਲਿੰਗ ਲੈਂਦੇ ਹੋ, ਉਹ ਤੁਸੀਂ ਆਪਦੇ ਆਪ ਨੂੰ ਗਰੀਬ ਕਹਾਉਂਦੇ ਹੋ। ਤੇਲ ਤੁਹਾਨੂੰ ਇਹ ਥੋੜਾ ਲੱਗਦਾ, ਜਾ ਕੇ ਸਰਸੇ ਵਾਲੇ ਦੀਆਂ ਲੱਤਾਂ ਤੇ ਲਾਉਂਦੇ ਹੋ। ਫੇਰ ਕਹਿੰਦੇ ਹੋ ਜਨਤਾ ਕਹਿੰਦੀ ਆ ਵੀ ਨੂਰ ਦੀ ਮੰਮੀ ਦਾ ਤਾਂ ਬੜਾ ਡਬਲ ਆ।
ਸਮਝ ਰਹੇ ਹੋ? ਸਮਝ ਰਹੇ ਹੋ? ਸਮਝ ਰਹੇ ਹੋ ਨਾ?
ਹੁਣ ਇਹ ਜਨਤਾ ਨੂੰ ਕੀ ਪਤਾ ਵੀ ਇਹ ਸਰਸੇ ਵਾਲੇ ਦੀ ਮਿਹਰਬਾਨੀ ਇਹ ਜਾਂ ਡੀਪੂ ਵਾਲੇ ਰਾਸ਼ਨ ਦੀ।
ਵੱਡੇ ਕਲਨ ਮਾਚੋ ਇਹਨਾਂ ਨੂੰ ਤਾਂ ਸਵੇਰੇ ਸ਼ਾਮ ਇਹਨਾਂ ਨੂੰ ਗਾਲਾਂ ਕੱਢੇ, ਟਾਈਮ ਕੱਢ ਕੇ ਆਪਦੇ ਕੰਮ ਭਾਵੇਂ ਹੋਣ ਨਾ ਹੋਣ, ਇਹਨਾਂ ਨੂੰ ਗਾਲਾਂ ਜ਼ਰੂਰ ਭਰਾਵੇ। ਇਹਦੀ ਮਾਂ ਦੀ ਮਾਰੀ ਫੁੱਦ।
ਓਏ ਗਾਲ ਨਹੀਂ ਕੱਢਣੀ, ਉਹ ਗਾਲ ਨਹੀਂ ਕੱਢਣੀ ਰਣਧੀਰ ਸਿਆਂ, ਇੰਨਾ ਗਰਮ ਨਾ ਹੋਇਆ ਕਰ ਤੂੰ। ਬਾਕੀ ਸਰੋਂ ਦੇ ਤੇਲ ਨੂੰ ਤਾਂ ਤੁਸੀਂ ਸਾਂਭ ਸਾਂਭ ਕੇ ਰੱਖਿਆ ਕਰੋ, ਕਿਉਂਕਿ ਸਰੋਂ ਦਾ ਤੇਲ ਲਾਇਆ ਹੋਊਗਾ ਤੇ ਪੰਜਵਾਂ ਗੇਅਰ ਫਿਰ ਪਾਇਆ ਹੋਊਗਾ। ਉਹ ਦੋਸਤੋ, ਮੈਂ ਇੱਥੇ ਗੱਲ ਗਲਤ ਨਹੀਂ ਕਹਿੰਦਾ, ਮੈਂ ਇਹ ਗੱਲ ਕਹਿੰਦਾ ਵੀ ਜੇ ਗੱਡੀ ਨੂੰ ਗਰੀਸ ਮਿਲਦਾ ਰਹੂ ਤਾਂ ਗੱਡੀ ਕੰਮ ਕਰਦੀ ਰਹੂ ਵਧੀਆ, ਨਹੀਂ ਫਿਰ ਤੁਹਾਨੂੰ ਪਤਾ ਹੀ ਹੈ।
ਸਮਝ ਰਹੇ ਹੋ?
ਲਓ ਜੀ, ਇਹ ਮਤੀਰੀਆਂ ਲੈ ਕੇ ਆਂਦੀਆਂ ਆਪਾਂ ਰਾਜਸਥਾਨ ਤੋਂ, ਰਾਜਸਥਾਨ ਤੋਂ ਲੈ ਕੇ ਆਂਦੀਆਂ ਮਤੀਰੀਆਂ। ਇਹ ਆਪਣੇ ਕਿਸੇ ਖਾਸ ਰਿਸ਼ਤੇਦਾਰ ਨੇ ਆਪਾਂ ਨੂੰ ਦਿੱਤੀਆਂ ਸੀ ਜਿਹੜਾ ਰਾਜਸਥਾਨ।
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਨਾਲੇ ਇਹ ਚੁੰਨੀ ਲਈ ਫਿਰਦੀਆਂ ਨੇ ਤੇ ਨਾਲੇ ਸਮਾਨ ਦਿਖਾਈ ਜਾਂਦੀਆਂ ਨੇ। ਨਾਲੇ ਇੱਕ ਪਾਸੇ ਟੋਕਰੀ 'ਚ ਮਤੀਰੇ ਪਾਈ ਫਿਰਦੀਆਂ ਨੇ ਤੇ ਨਾਲੇ ਮਤੀਰੇ ਲਮਕਾਈ ਜਾਂਦੀਆਂ ਨੇ।
ਪਹਿਲੀ ਤਾਂ ਗੱਲ ਉਹ ਘੂਸੇ ਕੱਟੇ ਆ।
ਉਹ ਮਾਨ ਸਾਹਿਬ, ਜਿੰਨੀਆਂ ਮਰਜ਼ੀ ਗਾਲਾਂ ਕੱਢੀ ਚੱਲੋ ਸਾਲਿਆਂ ਨੂੰ, ਇਹਨਾਂ ਸਾਲਿਆਂ ਨੇ ਨਹੀਂ ਹਟਣਾ ਹੈਗਾ। ਬਾਕੀ ਨੂਰ ਦੇ ਪਾਪਿਆ ਮਾਤਾ, ਤੈਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਇਹ ਤਾਂ ਮਤੀਰੀਆਂ ਦਿਖਾਈ ਚੱਲ, ਇਹਦੇ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜਿਹੜੀਆਂ ਨੂਰ ਦੀਆਂ ਮੰਮੀ ਦੀਆਂ ਮਤੀਰੀਆਂ ਦਿਖਾਈ ਜਾਣਾਗਾ ਉਹ ਨਹੀਂ ਵਧੀਆ ਲੱਗਦੀਆਂ ਹੈਗੀਆਂ। ਪਰ ਚੱਲ ਕੋਈ ਨਹੀਂ, ਹੁਣ ਤਾਂ ਤੇ ਦਿਖਾਤੀਆਂ, ਹੁਣ ਤਾਂ ਲੋਕ ਦੇਖਣਗੇ ਹੀ। ਹੁਣ ਤਾਂ ਚਾਹੇ ਫੋਰਚੂਨਰ ਦੇ ਕੱਪੜਾ ਪਾ ਚਾਹੇ ਨਾ ਪਾ, ਹੁਣ ਤਾਂ ਅੱਖਾਂ 'ਚ ਹੀ ਵੱਜਦੀਆਂ ਨੇ ਜਨਤਾ ਦੇ। ਤੇ ਜਿਹੜੀ ਤੂੰ ਗੱਲ ਕਰਦਾ ਵੀ ਮਤੀਰੀਆਂ ਖਾਂਦੇ ਆ, ਤੈਨੂੰ ਮੈਂ ਇਹੀ ਗੱਲ ਪੁੱਛਣੀ ਚਾਹੁੰਦਾ ਵੀ ਵੀਡੀਓ ਮਤੀਰੀਆਂ ਤੋਂ ਵੀ ਸ਼ੁਰੂ ਹੋ ਸਕਦੀ ਸੀ, ਵੀਡੀਓ ਤਾਂ ਸ਼ੁਰੂ ਕਰੀਏ ਨੂਰ ਦੀ ਮੰਮੀ ਦੀਆਂ ਹੈਡਲਾਈਟਾਂ ਤੋਂ।
ਉਹ ਤਾਂ ਇੰਨੀਆਂ ਤਿੱਖੀਆਂ ਨੇ, ਅੱਖਾਂ 'ਚ ਵੱਜਦੀਆਂ ਨੇ। ਨਾਲੇ ਨੂਰ ਦੀ ਮੰਮੀ ਨੇ ਟੋਕਰੀ ਬਾਅਦ 'ਚ ਧਰੀ ਆ ਤੇ ਮਤੀਰੀਆਂ ਦੀ ਗੱਲ ਪਹਿਲਾਂ ਸ਼ੁਰੂ ਕਰਤੀ। ਇੱਕ ਵਾਰੀ ਤਾਂ ਦਿਮਾਗ 'ਚ ਖਿਆਲ ਜਾਂਦਾ ਹੀ ਆ ਵੀ ਇਹ ਟੋਕਰੀ 'ਚ ਪਏ ਮਤੀਰਿਆਂ ਦੀ ਗੱਲ ਕਰਦਾ ਜਾਂ ਫਿਰ ਨੂਰ ਦੀ ਮੰਮੀ ਦੇ ਮਤੀਰਿਆਂ ਦੀ।
ਨੀ ਗੱਲ ਸੁਣ ਲੈ ਚੰਡੀਗੜ੍ਹ ਵਾਲੀਏ, ਤੇਰਾ ਹੁਸਨ ਤਿੱਖੀ ਤਲਵਾਰ, ਜੱਟਾ ਪਿੰਡਿਆ ਮੂਸਾ ਸੁਣੀ ਦਾ, ਜੱਟਾ ਪਿੰਡਿਆ ਮੂਸਾ ਸੁਣੀ ਦਾ ਛੇ ਫੁੱਟ।
ਉਹਦਾ ਪਿੰਡ ਮੂਸਾ ਸੋਹਣੇ ਦਾ ਸੀ ਤੇ ਇਹਦਾ ਨਾਮ ਸੋਹਣੇ ਦਾ ਕੂਸਾ। ਇਹ ਮੇਰਾ ਸਾਲਾ ਗਾਣੇ ਚੱਕ ਲੋ ਧਰ ਲੋ ਵਾਲੇ ਲਾਉਂਦਾ ਤੇ ਕੰਮ ਇਹ ਹਲਵਾਈਆਂ ਵਾਲੇ ਕਰਨ ਲੱਗਿਆ ਹੋਇਆਗਾ। ਉਹ ਸਾਲਿਆ ਕੋਈ ਪਾਠ ਭਜਨ ਲਾਇਆ ਕਰ, ਨਾਲੇ ਇਹ ਰੀਸਾਂ ਉਹਦੀਆਂ ਕਰਦਾ ਹਨੀ ਜੱਟ ਦੀਆਂ। ਇਹ ਹਨੀ ਜੱਟ ਘੱਟ ਤੇ ਕੌਲੀ ਜੱਟ ਵੱਧ ਲੱਗਦਾਗਾ। ਬਾਕੀ ਵੀਰ, ਮੈਂ ਤਾਂ ਤੈਨੂੰ ਇਹ ਗੱਲ ਪੁੱਛਣੀ ਚਾਹੁੰਦਾਗਾ ਵੀ ਜੇ ਐਕਟਿੰਗ ਨਹੀਂ ਆਉਂਦੀ, ਸ਼ਰਮ ਤਾਂ ਆਉਂਦੀ ਹੋਊਗੀ, ਕਰ ਲਿਆ ਕਰੋ ਮਾੜੀ ਜੀ। ਮੇਰੇ ਸਾਲੇ ਨੇ ਬ੍ਰੈਡ ਤਾਂ ਐ ਚੱਕਿਆ ਵੀ ਜਿਵੇਂ ਮੂਸੇ ਵਾਲਾ ਹੁਣੇ ਲੱਗਣ ਲੱਗ ਜਾਊਗਾ। ਹੋਏ ਸਾਲਿਆ, ਤੂੰ ਬ੍ਰੈਡ ਚੱਕਦਾਗਾ ਤੇ ਉਹਨੇ ਦੁਨੀਆ ਚੱਕਤੀ ਸੀ ਇੱਕ ਵਾਰੀ। ਅਰਸ ਸਾਰੰਗੜਾ ਨਹੀਂ, ਬਿਲਕੁਲ ਨਹੀਂ, ਅਰਸ ਦੇ ਸੰਗ ਚੜਿਆ। ਬਾਕੀ ਦੋਸਤੋ, ਮੈਂ ਤੁਹਾਨੂੰ ਰਿਕਵੈਸਟ ਕਰਨੀ ਚਾਹੁੰਦਾ ਕਿ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਕੀਤੀ ਸਪੋਰਟ ਸਾਡੇ ਲਈ ਮੋਟੀਵੇਸ਼ਨ ਦਾ ਸੋਰਸ ਬਣਦੀ ਆ।
ਇਹ ਮੈਂ ਕੱਪੜੇ ਚੇਂਜ ਕਰ।
ਜੇ ਕਿਤੇ ਦੋ ਮਿੰਟ ਇਹ ਲੇਟ ਹੋ ਜਾਂਦੀ, ਮੈਨੂੰ ਤਾਂ ਲੱਗਦਾ ਸੀ ਸਾਰਾ ਇਹਨੇ ਰੰਗੋ ਰੰਗ ਪ੍ਰੋਗਰਾਮ ਦਿਖਾ ਦੇਣਾ ਸੀ ਜਨਤਾ ਨੂੰ, ਕਿਉਂਕਿ ਇਹਨਾਂ ਸਾਰਿਆਂ ਨੂੰ ਕਿਹੜਾ ਸ਼ਰਮ ਹੈ, ਤਾਂ ਸਿਰੇਆਮ ਵੀਡੀਓ ਪਾ ਦਿੰਦੇ ਨੇ, ਦੇਖਦੇ ਵੀ ਨਹੀਂ ਹੈਗੇ। ਸ਼ਰਮ ਇਹਨਾਂ ਦੇ ਲਾਈ ਹੋਈ ਆ ਤੇ ਰੀਲਾਂ ਤੇ ਸਸਤੀ ਆਈ ਹੋਈ ਆ। ਡਾਂਗ ਦਾ ਤਾਂ ਪਤਾ ਨਹੀਂ, ਪਰ ਮੇਰੇ ਸਾਲਿਆਂ ਤੇ ਗਾਲ ਬਹੁਤ ਵਰਨੀ ਸੀ ਜੇ ਕਿਤੇ ਸੱਚੀ ਦੋ ਮਿੰਟ ਲੇਟ ਹੋ ਜਾਂਦੀ। ਇਹਨਾਂ ਦੇ ਕਮੈਂਟਾਂ 'ਚ ਗਾਲ ਵਰਨੀ ਸੀ ਤੇ ਪੇਜਾਂ ਵਾਲਿਆਂ ਦੇ ਕਮੈਂਟਾਂ 'ਚ ਲਿੰਕ।
ਓ ਤੇਰੀ ਭੈਣ, ਓ ਤੇਰੀ ਭੈਣ ਦੀ, ਓ ਕੁੱਤਿਆ।
ਉਹ ਮਾਨ ਸਾਹਿਬ, ਹੁਣ ਬਸ ਵੀ ਕਰੋ, ਤੁਸੀਂ ਤਾਂ ਗੁੱਸਾ ਹੀ ਕਰਕੇ ਬਹਿ ਗਏ। ਕੋਈ ਨਹੀਂ, ਕਾਹਲੀ ਨਾ ਕਰੋ, ਤੁਸੀਂ ਤੇਲ ਦੇਖੋ ਤੇ ਤੇਲ ਦੀ ਧਾਰ ਦੇਖੋ, ਹੌਲੀ ਹੌਲੀ ਆਪਦੇ ਆਪ ਆ ਜਾਂਦਾ ਹੁੰਦਾ ਸਾਰਾ ਕੁਝ ਸਾਹਮਣੇ। ਅੱਜ ਦੋ ਮਿੰਟ ਪਹਿਲਾਂ ਗਈ ਇਹ, ਕੱਲ੍ਹ ਨੂੰ ਕੀ ਪਤਾ ਦੋ ਮਿੰਟ ਲੇਟ ਹੋ ਜਾਵੇ। ਇਹ ਡੋਡਿਆਂ ਤੋਂ ਫਿਰ ਕੱਪੜਾ ਉੱਤੇ ਕਾਹਤੋਂ ਚੱਕਿਆ ਸੀਗਾ? ਪਰ ਸਾਲਾ ਚੱਕਣਾ ਵੀ ਪੈਂਦਾ ਗਾ। ਮੈਂ ਤਾਂ ਕਹਿਣਾ ਜੀ ਤੁਸੀਂ ਸਿਕਿਉਰਿਟੀ ਵੀ ਰੱਖਿਆ ਕਰੋ, ਕਿਉਂਕਿ ਇਹੋ ਜਿਹੇ ਡੋਡੇ ਤਾਂ ਬੜੇ ਸਾਂਭ ਸਾਂਭ ਕੇ ਰੱਖਣੇ ਪੈਂਦੇ ਨੇ। ਜੇ ਕੋਈ ਹੱਥ ਪਾ ਲੇ ਸਾਲਾ ਤੇ ਆਉਂਦਾ ਨੀਗਾ। ਮੈਂ ਤਾਂ ਤਾਂ ਕਹਿਣਾ ਗਾ ਦੋਸਤੋ, ਇਹਨਾਂ ਸਾਲਿਆਂ ਦੇ ਜਿਹੋ ਜਿਹੇ ਹਾਲਾਤ ਨੇ, ਮੈਨੂੰ ਲੱਗਦਾ ਇਹਨਾਂ ਲਈ ਟੈਂਪੂ ਸਟਾਲ ਬਣਾਉਣਾ ਪੈਣਾਗਾ। ਮੈਨੂੰ ਤਾਂ ਇੱਕ ਗੱਲ ਇਹ ਵੀ ਲੱਗਦੀ ਹੈ ਵੀ ਸੋਹਣੇ ਹੋਣੀਆਂ ਨੂੰ ਜਗ੍ਹਾ ਵੀ ਆਪਾਂ ਨੂੰ ਲੈ ਕੇ ਦੇਣੀ ਪੈਣੀ ਆ, ਕਿਉਂਕਿ ਸੋਹਣੇ ਹੋਣਿਆਂ ਦੇ ਡੋਡਿਆਂ ਦੇ ਭਾਅ ਬਹੁਤ ਵੱਧ ਚੁੱਕੇ ਨੇ।
ਕਾਪੀ ਕਿਸੇ ਦੀ ਕਰਦਾ ਨੀ ਮੈਂ, ਮਾੜੇ ਉੱਤੇ ਉਹ ਚੜਦਾ ਨੀ, ਦਬਾਏ ਕਿਸੇ ਦੇ ਦਬਦਾ ਨੀ ਮੈਂ, ਲੰਡੀ ਬੁੱਚੀ ਤੋਂ ਡਰਦਾ ਨੀ, ਰੱਬ ਦਾ ਆਸਰਾ ਲੈ ਕੇ ਤੁਰੇ ਫਿਰਦੇ, ਮਾਰੇ ਕਿਸੇ ਦੇ ਮਰਦਾ ਨੀ, ਉਹ ਮਾਰੇ ਕਿਸੇ ਦੇ ਮਰਦਾ ਨੀ।
ਨਾ ਮੂੰਹ ਨਾ ਮੱਥਾ, ਸਾਲਾ ਜਿੰਨ ਪਹਾੜੋਂ ਲੱਥਾ, ਤੈਨੂੰ ਦਿਖਾਦਾ ਇੱਕ ਵਾਰ ਕੱਤਾ। ਨਾ ਇਹੋ ਜਿਹਾ ਕੁਛ ਕਰਿਆ ਕਰੋ, ਕੋਈ ਮਾਰੂ ਤੁਹਾਡੇ ਸਿਰ 'ਚ ਬੱਟਾ। ਆਏਂ ਤਾਂ ਯਾਰ ਅਸੀਂ ਵੀ ਰੱਬ ਦਾ ਆਸਰਾ ਲੈ ਕੇ ਤੁਰੇ ਫਿਰਦੇ ਆ। ਹੁਣ ਇਹਦਾ ਮਤਲਬ ਇਹ ਥੋੜੀ ਹੈ ਵੀ ਅਸੀਂ ਵੀ ਗਾਣੇ ਗਾਉਣ ਲੱਗ ਜਾਈਏ ਵੀ ਰੱਬ ਦਾ ਆਸਰਾ ਲੈ ਕੇ ਤੁਰੇ ਫਿਰਦੇ ਆ। ਮਾਰਨ ਨੂੰ ਤੂੰ ਸਾਲਾ ਪਹਾੜੀ ਬੱਕਣਾਗਾ।
ਇਨਸਾਨ ਆਈ ਨਹੀਂ ਕੋਈ ਮਾਰਦਾ ਤੈਨੂੰ। ਬਾਕੀ ਭਰਾਵਾ, ਜੇ ਤੈਨੂੰ ਇੰਨਾ ਖਤਰਾ ਲੱਗਦਾਗਾ, ਤੂੰ ਭਗਵੰਤ ਮਾਨ ਨੂੰ ਕਹਿ ਸਿਕਿਉਰਿਟੀ ਦੀ ਮੰਗ ਕਰ ਤਾਂ ਕਿ ਕੱਲ੍ਹ ਨੂੰ ਤੇਰੇ ਤੇ ਕੋਈ ਅਚਾਨਕ ਆਤੰਕਵਾਦੀ ਹਮਲਾ ਨਾ ਹੋ ਜਾਵੇ। ਤੈਨੂੰ ਤਾਂ ਭਰਾਵਾ ਸਿਕਿਉਰਿਟੀ ਦੀ ਸਖਤ ਲੋੜ ਆ, ਤੇਰੇ ਵਰਗੇ ਜੀਵ ਲੱਭਦੇ ਥੋੜੀ ਨੇ। ਸਾਲੀ ਇੰਨੀ ਭੋਰਨੀ ਕਿਹੜਾ ਸੌਖੀ ਹੁੰਦੀ ਆ। ਸਾਲੇ ਦਾ ਮੂੰਹ ਇਹੋ ਜਿਹਾ ਜਿਵੇਂ ਟਾਟਾ ਦਾ ਲੋਗੋ ਹੁੰਦਾਗਾ।
गजब बेइज्जती है।
ਮੈਂ ਤਾਂ ਇਹਨਾਂ ਦੇ ਪਿੰਡ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਗਾ ਵੀ ਇਸ ਪਿੱਟਬੁਲ ਦੀ ਜਲਦੀ ਤੋਂ ਜਲਦੀ ਸੰਗਲ ਪਾਓ, ਨਹੀਂ ਜੇ ਸੁਰੇਸ਼ ਸਿੰਘ ਖਾਲਸਾ ਨੇ ਬੰਨ ਲਿਆ ਉਹਨੇ ਦਸ ਹਜ਼ਾਰ ਲੈ ਕੇ ਕਿਹੜਾ ਛੱਡਣਾ ਇਹਦਾ। ਬੈਲੀ ਤਾਂ ਦੋਸਤੋ ਆਪਾਂ ਹੋਰ ਵੀ ਬਹੁਤ ਦੇਖੇ ਨੇ, ਪਰ ਇਹ ਬੈਲੀ ਅੱਜ ਹੀ ਨੇ ਦੁਨੀਆ ਤੋਂ। ਇਹ ਬੈਲੀ ਘੱਟ ਨੇ ਤੇ ਕੀੜੇ ਪਤੰਗੇ ਵੱਧ ਨੇ, ਜਿਹੜੇ ਮੀਂਹ ਪਏ ਤੋਂ ਬਾਅਦ ਬਾਹਰ ਨਿਕਲਦੇ ਹੁੰਦੇ ਨੇ। ਬਸ ਉਹਨਾਂ 'ਚ ਤੇ ਇਹਨਾਂ 'ਚ ਇੰਨਾ ਕੁ ਡਿਫਰੈਂਟ ਆ, ਬਸ ਉਹ ਗਾਣੇ ਸੁਣ ਕੇ ਨੱਚਦੇ ਨਹੀਂ ਹੁੰਦੇ। ਨਾਲੇ ਇੰਨੇ ਦਿਓਰ ਇਕੱਠੇ ਕਰੀ ਫਿਰਦਾ, ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਇਹਦੀ ਭਾਬੀ ਇੰਨੀਆਂ ਕਿੰਨੀਆਂ ਕੁ ਭੈਣਾਂ ਚੱਕੀ ਫਿਰਦੀ ਹੈ ਜਿਹੜੀ ਇਹਨਾਂ ਦੇ ਲੜ ਲਾ ਦੂਗੀ। ਬਾਕੀ ਸਾਲਿਓ, ਜਿਵੇਂ ਤੁਸੀਂ ਭਾਬੀ ਤੇ ਏਡਾ ਵੱਡਾ ਝੱਗਾ ਪਾ ਕੇ ਜਲੂਸ ਕੱਢਣ ਲੱਗੇ ਹੋ, ਮੈਨੂੰ ਨਹੀਂ ਲੱਗਦਾ ਤੁਹਾਡਾ ਉਹ ਘਰ ਬਸਣ ਦਊਗੀ। ਮਾੜੇ ਜਿਹੇ ਯਾਰ ਸੂਟ ਸਾਟ ਤਾਂ ਲੈ ਕੇ ਦਓ। ਨਾਲੇ ਉਹ ਨਿੱਕੀ ਜੀ ਨਿਆਣੀ ਆ ਤੇ ਗੋਦੀ 'ਚ ਨਿਆਣਾ ਚੱਕੀ ਫਿਰਦੀ ਆ। ਤੁਹਾਨੂੰ ਦਿਓਰਾਂ ਨੂੰ ਸਾਂਭੀ ਜਾ ਉਹ ਨਿਆਣਿਆਂ ਨੂੰ। ਸਾਲਿਓ ਪੱਟ ਲੋ ਕੋਈ, ਤੁਹਾਡੇ ਵਰਗਿਆਂ ਨਾਲ ਹੀ ਸੈੱਟ ਹੁੰਦੀਆਂ ਨੇ। ਨਾਲੇ ਹਜੇ ਭਾਬੀ ਅੱਠਵੀਂ ਕਰਦੀ ਆ, ਜਦੋਂ ਦਸਵੀਂ 'ਚ ਹੋਊਗੀ ਫੇਰ ਸੋਚੂਗੀ ਤੁਹਾਡੇ ਬਾਰੇ। ਉਹ ਸਾਲਿਓ, ਕੱਲ ਦੀ ਨਿਆਣੀ ਨੂੰ ਕੀ ਕਸੂਰਾਂ ਦਾ ਪਤਾ ਗਾ? ਇੰਨੀ ਗਰਮੀ 'ਚ ਤਾਂ ਉਹਦੇ ਵਾਲ ਖੁੱਲੇ ਛੱਡ ਰੱਖੇ ਨੇ, ਮੱਤ ਤਾਂ ਮਾਰੀ ਪਈ ਆ ਭਾਬੀ ਦੀ।
ਕਿਵੇਂ ਕੋਈ ਹੱਥ ਦਾ ਮਸਲਾ ਚੱਕ ਕੇ ਅਸਲਾ, ਪੰਗੇ ਕਿਉਂ ਪਾਉਂਦੇ ਹੋ, ਪੰਗੇ ਕਿਉਂ ਪਾਉਂਦੇ ਹੋ? ਕਿੱਥੇ ਵੀ ਜਾਂਦੇ ਹੋ ਸਿਰਾ ਕਰਾਉਂਦੇ ਹੋ, ਦੱਸੋ ਕੀ ਚਾਹੁੰਦੇ ਹੋ, ਦੱਸੋ ਕੀ ਚਾਹੁੰਦੇ ਹੋ? ਕਿੱਥੇ ਵੀ ਜਾਂਦੇ ਹੋ ਸਿਰਾ ਕਰਾਉਂਦੇ ਹੋ, ਦੱਸੋ ਕੀ ਚਾਹੁੰਦੇ ਹੋ?
ਤੁਸੀਂ ਪੁੱਛਦੇ ਹੋ ਵੀ ਪੰਗੇ ਕਿਉਂ ਪਾਉਂਦੇ ਹੋ ਜੀ, ਅਸੀਂ ਇਹੀ ਸਵਾਲ ਤੁਹਾਨੂੰ ਕਰੀਏ ਵੀ ਤੁਸੀਂ ਚਿੱਤੜ ਕਾਹਤੋਂ ਹਿਲਾਉਂਦੇ ਹੋ? ਮੇਰੇ ਸਾਲੇ ਫੀਲਿੰਗ ਤਾਂ ਐਵੇਂ ਲੈਣ ਲੱਗੇ ਹੋਏ ਨੇ ਜਿਵੇਂ ਭਮੀਰੀ ਹੁੰਦੀ ਹੈ, ਭਮੀਰੀ ਐਵੇਂ ਘੁਮਾਉਂਦੇ ਨੇ। ਓਏ ਸਾਲਿਓ, ਤੁਹਾਡੇ ਵਾਲੀ 'ਚ ਤੇ ਭਮੀਰੀ 'ਚ ਬਹੁਤ ਫਰਕ ਆ, ਕਿੱਥੇ ਭਮੀਰੀ ਤੇ ਕਿੱਥੇ ਬਰਾਂਡੇ ਜਿੱਡੀ। ਮੈਨੂੰ ਲੱਗਦਾ ਇਹ ਜਿੰਨੀ ਵੇਰ ਵੀ ਰੀਲਾਂ ਤੇ ਆਈ ਆ, ਇਹ ਚਿੱਤੜ ਹਿਲਾਉਣ ਹੀ ਆਈ ਆ। ਤੁਸੀਂ ਜਿੱਥੇ ਵੀ ਜਾਂਦੇ ਹੋ ਮੰਮੇ ਹਿਲਾਉਂਦੇ ਹੋ, ਕਦੇ ਚਿੱਤੜ ਘੁਮਾਉਂਦੇ ਹੋ, ਅਸੀਂ ਤੁਹਾਨੂੰ ਕਦੇ ਪੁੱਛਿਆਗਾ? ਜਿਵੇਂ ਜਿਵੇਂ ਤੇਰੇ ਟੱਪਦੇ ਨੇ ਉਵੇਂ ਉਵੇਂ ਜਨਤਾ ਦੇ ਹੱਥ ਟੱਪਦੇ ਨੇ, ਬਾਥਰੂਮਾਂ ਚ ਨੂੰ ਭੱਜਦੇ ਨੇ, ਬਾਥਰੂਮਾਂ ਚ ਨੂੰ।
समझ रहे हो?
आपकी सुसु पीनी है, बिग फैन। भाई, फैन है तो मतलब ਐਂ ਤਾਂ ਨਹੀਂ ਵੀ ਕੁਝ ਵੀ ਖਾਏਗਾ ਪੀਏਗਾ। ਹਾਂ, ਕੀ ਯਾਰ।
ਜਿਹੜੇ ਹਿਸਾਬ ਨਾਲ ਤੂੰ ਖੁਸ਼ ਹੋ ਕੇ ਦੱਸਦੀ ਆਂ, ਮੈਨੂੰ ਲੱਗਦਾ ਪਿਆ ਵੀ ਦਵੇਂਗੀ, ਪਤਾ ਇਹ ਵੀ ਨਹੀਂ ਚਟਾ ਵੀ ਦਵੇਂ, ਥੋੜੀ ਜਿਹੀ ਕੌਲੀ ਚ ਪਾ ਵੀ ਦਵੇਂ। ਨਾਲੇ ਸਾਲੇ ਨੇ ਬਿੱਗ ਫੈਨ ਵੀ ਤਾਂ ਹੀ ਲਿਖਿਆ ਗਾ, ਖਾ ਵੀ ਜਾਊਗਾ ਤੇ ਪੀ ਵੀ ਜਾਊਗਾ, ਜੀਭ ਵੀ ਫੇਰ ਦੂਗਾ ਤੇ ਤੇਰੇ ਵੀ ਫੇਰ ਦੂਗਾ।
ਇਹਨਾਂ ਮੇਰੇ ਸਾਲਿਆਂ ਨੇ ਵੀ ਲੈਦੇ ਹੀ ਗੰਦ ਪਾਇਆ ਹੋਇਆਗਾ, ਨਾਲੇ ਕਮੈਂਟਾਂ ਵਾਲਿਆਂ ਨੇ, ਨਾਲੇ ਇਹਨਾਂ ਨੇ। ਬਿੱਗ ਫੈਨ ਨੂੰ ਤਾਂ ਐਵੇਂ ਕਰਦਾ ਜਿਵੇਂ ਸਾਲਿਆਂ ਨੇ ਓਨਲੀ ਫੈਨ ਹੋਏ ਤੇ ਜੁਆਇਨ ਕਰਿਆ ਹੁੰਦਾਗਾ। ਇਹੋ ਜਿਹੀਆਂ ਚਵਲਾਂ ਨੇ ਬਥੇਰਾ ਗੰਦ ਪਾਇਆ ਹੋਇਆ ਆਪਣੇ ਪੰਜਾਬ 'ਚ। ਮੰਨਿਆ ਸਾਲੇ ਫੈਨ ਨੇ, ਪਰ ਕੁੜੀ ਚੋਦੋ ਇਹੋ ਜਿਹੀਆਂ ਚੀਜ਼ਾਂ ਨਹੀਂ ਖਾਈਦੀਆਂ ਪੀਦੀਆਂ ਹੁੰਦੀਆਂ। ਮੇਰੇ ਸਾਲੇ ਮੂਤ ਪੀਣੇ ਜੀ ਸਾਲੇ, ਇਹੋ ਜਿਹੇ ਫੈਨ ਆਉਂਦੇ ਕਿੱਥੋਂ ਨੇ? ਗੂੰ ਵੀ ਖਾਂਦੇ ਨੇ ਤੇ ਗੂੰ ਵਾਲੀ ਚੱਟਣ ਤੱਕ ਵੀ ਜਾਂਦੇ ਨੇ।
कैसे कैसे लोग रहते हैं यार यहाँ पर।
ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਜੇ ਕਿਤੇ ਇਹਨੇ ਮੌਕਾ ਤੇ ਤਾਂ ਸਾਡੇ ਨੇ ਕੁਛ ਨਹੀਂ ਛੱਡਣਾ ਹੈਗਾ। ਪਹਿਲਾਂ ਕਹੂਗਾ ਸੂਸੂ ਪੀਣਾ ਤੇ ਫੇਰ ਕਹੂਗਾ ਦੁੱਧੂ ਪੀਣਾ। ਚਾਚਾ, ਇਹ ਚਵਲ ਜਨਾਨੀ ਲਈ ਵੀ ਕੋਈ ਦੋ ਬੋਲ ਕੱਢ, ਕੁਛ ਨਹੀਂ ਹੁੰਦਾ, ਇਹਦੇ ਲੱਤਾਂ ਛੱਡ।
ਓ ਤੇਰੀ ਭੈਣ, ਓ ਤੇਰੀ ਭੈਣ।
ਹਾਂ, ਹੁਣ ਲੋਟ ਆਈ ਆ ਇਹ। ਪਹਿਲਾਂ ਮੈਨੂੰ ਲੱਗਿਆ ਵੀ ਇਹ ਸਪਰੇਅ ਪੀਂਦੀ ਆ, ਪਰ ਬਾਅਦ ਚ ਦੇਖਿਆ ਵੀ ਇਹ ਤਾਂ ਬੋਤਲ ਆ ਪਾਣੀ ਵਾਲੀ। ਪਹਿਲਾਂ ਪਰਸਾ ਦਾ ਖਹਿੜਾ ਨਹੀਂ ਛੱਡਿਆ, ਹੁਣ ਇਹਦਾ ਖਹਿੜਾ ਨਾ ਛੱਡੀ। ਮੈਨੂੰ ਲੱਗਦਾ ਵੀ ਇਹਦੀ ਆਸਕ ਨੇ ਦਿੱਤੀ ਹੋਣੀ ਆ ਇਹ। ਇਹ ਆਪਦੇ ਆਪ ਨੂੰ ਕਿਊਟ ਤਾਂ ਬਹੁਤ ਕਹਾਉਂਦੀ ਫਿਰਦੀ ਆ, ਪਰ ਮੂੰਹ ਇਹਦਾ ਐਵੇਂ ਆ ਜਿਵੇਂ ਰੂੜੀ ਤੇ ਕੁੱਤਾ ਹੱਗ ਕੇ ਗਿਆ ਹੁੰਦਾਗਾ। ਭੈਣ ਦੇ ਯਾਰ, ਪਤਾ ਨਹੀਂ ਇਹੋ ਜਿਹੀਆਂ ਹਰਕਤਾਂ ਕਾਹਤੋਂ ਕਰਦੇ ਰਹਿੰਦੇ ਨੇ। ਨਾਲੇ ਸ਼ੋਅ ਆਫ ਤਾਂ ਐਵੇਂ ਕਰਦੀ ਆ ਜਿਵੇਂ ਹੱਥ 'ਚ ਕੋਕੋ ਕੋਲੇ ਵਾਲੀ ਬੋਤਲ ਚੱਕੀ ਫਿਰਦੀ ਹੁੰਦੀ ਆ। ਹਾਂ ਹਾਂ, ਦੇਖ ਲਈ ਤੇਰੀ ਬੋਤਲ, ਹੁਣ ਅਗਲੀ ਰੀਲਾਂ ਚ ਨਾ ਲੈ ਕੇ ਆਈ ਇਹਨੂੰ। ਪਿੱਛੇ ਜੂੜਾ ਤਾਂ ਐਵੇਂ ਕਰਿਆ ਹੋਇਆਗਾ ਜਿਵੇਂ ਟੋਕੀ ਵਾਲੀ ਮਸ਼ੀਨ ਦੇ ਨਾਲ ਜਨਰੇਟਰ ਪਿਆ ਹੁੰਦਾ। ਬਾਕੀ ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਨਾਗਾ, ਆਪਣੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆਗਾ। ਅਸੀਂ ਆਪਣੇ ਵੱਲੋਂ ਹੈਲਪ ਕਰ ਚੁੱਕੇ ਹਾਂ। ਦੋਸਤੋ, ਅਸੀਂ ਤੁਹਾਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਪੰਜਾਬ ਦਾ ਜਿੰਨਾ ਕੁ ਹੋ ਸਕਿਆ ਸਾਥ ਜ਼ਰੂਰ ਦਿਓ। ਬਾਕੀ ਵਾਹਿਗੁਰੂ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ। ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਦੋਸਤੋ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਇਸ ਤੋਂ ਵੀ ਵਧੀਆ ਲੈ ਕੇ ਆਈਏ।